ਔਰ ਨਾਲ ਹੀ ਰਾਜੇਸ਼ ਚੰਦਰ ਭੋਲਾ ਜੀ, ਜਸਪਾਲ ਕਪਿਲਾ ਜੀ, ਸਲਾਹਕਾਰ ਸਾਹਿਬ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਨਾਲ ਸਾਡੇ ਬਹੁਤ ਪਿਆਰੇ ਵੀਰ ਸ਼ੈਂਟੀ ਭਾਜੀ, ਬਾਬਾ ਫਰੀਦ ਸਾਊਂਡ ਸਰਵਿਸ, ਔਰ ਨਾਲ ਸਾਡੇ ਪੰਕਜ ਭਾਜੀ, ਹਿਮਾਚਲ ਪੁਲਿਸ ਵਾਲੇ, ਉਹ ਵੀ ਦੁਸ਼ਹਿਰੇ ਮੇਲੇ ਦਾ ਆਨੰਦ ਮਾਣ ਰਹੇ ਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਇੱਕ ਵਾਰੀ ਤਾੜੀਆਂ ਲਾ ਦਿਓ ਖੁੱਲ੍ਹ ਕੇ। ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਸਿੱਖਿਆ ਮੰਤਰੀ ਪੰਜਾਬ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ। ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਨਿੱਘੀ ਜੀ ਆਇਆਂ ਆਖਦੇ ਹਾਂ, ਹਾਰਦਿਕ ਧੰਨਵਾਦ ਕਰਦੇ ਹਾਂ। ਕਿਉਂਕਿ ਔਰ ਨਾਲ ਸਾਡੇ ਐਸਐਚਓ ਸਾਹਿਬ ਦਾਨਿਸ਼ ਸਿੰਘ ਜੀ, ਉਹਨਾਂ ਦੀ ਸਾਰੀ ਟੀਮ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਸਿੱਖਿਆ ਮੰਤਰੀ ਪੰਜਾਬ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ। ਇੱਕ ਵਾਰੀ ਉਹਨਾਂ ਦੇ ਨਾਲ ਸਾਡੇ ਰੋਹਿਤ ਕਾਲੀਆ ਜੀ, ਪ੍ਰਧਾਨ ਸਾਹਿਬ ਟਰੱਕ ਯੂਨੀਅਨ ਨੰਗਲ, ਉਹ ਵੀ ਪਹੁੰਚੇ ਹੈ। ਪਿੰਕਰ ਸਿੰਘ ਜੀ ਲਾਡੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੈ। ਔਰ ਨਾਲ ਹੀ ਮੈਂ ਦਿਲੋਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਜੀ ਸਰਪੰਚ ਲੱਕੀ ਕਪਿਲਾ ਜੀ, ਔਰ ਨਾਲ ਸਾਡੇ ਪਵਨ ਕੁਮਾਰ ਜੀ ਵਾਈਸ ਪ੍ਰਧਾਨ, ਔਰ ਪਵਨ ਕੁਮਾਰ ਫੋਰਮੈਨ ਸੈਕਟਰੀ ਸਾਹਿਬ, ਰਾਜੇਸ਼ ਜੀ। ਕੀਤਾ ਜਾ ਰਿਹਾ ਹੈ। ਸਰਦਾਰ
ਸਾਡੇ ਇਲਾਕੇ ਦੀ ਆਨ ਬਾਨ ਤੇ ਸ਼ਾਨ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਡੇ ਵਿਚਕਾਰ ਪਹੁੰਚ ਚੁੱਕੇ ਹਨ। ਇੱਕ ਜ਼ੋਰਦਾਰ ਤਾੜੀ ਲਗਾ ਕੇ ਇਹਨਾਂ ਦਾ ਸਵਾਗਤ ਕੀਤਾ ਜਾਵੇ, ਜ਼ੋਰਦਾਰ ਤਾੜੀ। ਮੈਂ ਹਰਜੋਤ ਸਿੰਘ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਸਮਰਥਕ ਨੇ। ਇਹਨਾਂ ਦੁਆਰਾ ਕੀਤੇ ਹੋਏ ਕੰਮ ਪਿੱਛੇ ਜੋ ਹੜ੍ਹਾਂ ਦੇ ਦੌਰਾਨ ਅਸੀਂ ਦੇਖਿਆ ਹੈ ਕਿ ਖੁਦ ਹਰਜੋਤ ਸਿੰਘ ਜੀ ਬੈਂਸ ਕਹਿੰਦੇ, ਜੇ ਇੱਕ ਕੁਣਬੇ ਦਾ ਮੁਖੀ ਜੇ ਇੱਕ ਬੱਠਲ ਚੱਕ ਲਵੇ ਤਾਂ ਸਾਰੇ ਉਹਦੇ ਪਿੱਛੇ ਹੋ ਲੈਂਦੇ ਨੇ। ਸੋ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੇ ਜਦੋਂ ਇਹਨਾਂ ਬਹੁਤ ਸਮਰਥਕ ਨੇ। ਇਹਨਾਂ ਦੁਆਰਾ ਕੀਤੇ ਹੋਏ ਕੰਮ ਪਿੱਛੇ ਜੋ ਹੜ੍ਹਾਂ ਦੇ ਦੌਰਾਨ ਅਸੀਂ ਦੇਖਿਆ ਹੈ ਕਿ ਖੁਦ ਹਰਜੋਤ ਸਿੰਘ ਜੀ ਬੈਂਸ ਕਹਿੰਦੇ, ਜੇ ਇੱਕ ਕੁਣਬੇ ਦਾ ਮੁਖੀ ਜੇ ਇੱਕ ਬੱਠਲ ਚੱਕ ਲਵੇ ਤਾਂ ਸਾਰੇ ਉਹਦੇ ਪਿੱਛੇ ਹੋ ਲੈਂਦੇ ਨੇ। ਸੋ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੇ ਜਦੋਂ ਇਹਨਾਂ
ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਤੁਹਾਨੂੰ ਸਭ ਨੂੰ ਦੁਸ਼ਹਿਰੇ ਦੀਆਂ, ਪਾਵਨ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ। ਸਾਡਾ ਗੰਗੂਵਾਲ ਦਾ dusehra ਪੂਰੇ ਇਲਾਕੇ ਦੇ ਵਿੱਚ ਮਸ਼ਹੂਰ ਹੈ ਤੇ ਮੈਂ ਸਮਝਦਾ ਹਾਂ ਸਾਰੀ ਕਮੇਟੀ ਦੀ ਤੇ ਖਾਸ ਕਰਕੇ ਮੇਰੇ ਵੀਰ ਲੱਕੀ ਕਪਲੇ ਦੀ ਮਿਹਨਤ ਹੈ, ਸਰਪੰਚ ਸਾਹਿਬ ਦੀ, ਜੋ ਹਰ ਧਾਰਮਿਕ ਇਵੈਂਟ ਬੜੀ ਸ਼ਰਧਾ ਦੇ ਨਾਲ, ਧਰਮ ਦੇ ਨਾਲ ਜੁੜੇ ਹੈ ਤੇ ਇਸੀ ਕਰਕੇ ਅੱਜ ਇੰਨਾ ਵੱਡਾ ਮੇਲਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਾਂ ਦੇਖ ਰਹੇ ਹਾਂ। ਹਿਮਾਚਲ ਤੋਂ ਵੀ ਮੈਂ ਦੇਖ ਰਿਹਾ, ਸਾਰੇ ਪਹੁੰਚੇ ਆ, ਸਾਰੇ ਪਿੰਡਾਂ ਦਾ। ਇਹਨਾਂ ਦੀ ਮਿਹਨਤ ਹੈ। ਰੱਬ ਇਹਨਾਂ ਨੂੰ, ਪ੍ਰਭੂ ਰਾਮ ਸਦਾ ਹੀ ਇਹਨਾਂ ਦੇ ਉੱਤੇ, ਇਹਨਾਂ ਦੀ ਸਾਰੀ ਟੀਮ ਦੇ ਉੱਤੇ, ਫੋਰਮੈਨ ਸਾਹਿਬ ਦੇ ਉੱਤੇ, ਸਾਡੀ ਸਾਰੀ ਟੀਮ ਦੇ ਉੱਤੇ ਇਦਾਂ ਹੀ ਆਪਣੀ ਕਿਰਪਾ ਬਣਾਈ ਰੱਖਣ। ਪ੍ਰਭੂ ਰਾਮ ਸਾਡੇ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ। ਜਦੋਂ ਮੈਂ ਆਇਆ, ਬੱਚਿਆਂ ਨੇ ਇੰਨਾ ਪਿਆਰ ਦਿੱਤਾ, ਇਹਨਾਂ ਬੱਚਿਆਂ ਦੇ ਲਈ ਕੁਝ ਕਰ ਸਕੀਏ, ਐਸੀ ਦਿਨ ਰਾਤ ਮਿਹਨਤ ਕਰ ਰਹੇ ਹਾਂ। ਤੁਹਾਡੀ ਉਮੀਦ ਹੈ, ਤੁਸੀਂ ਸਭ ਨੇ ਆਪਣੇ ਪੁੱਤ, ਆਪਣੇ ਭਰਾ ਨੂੰ ਬਹੁਤ ਕੁਝ ਬਖਸ਼ਿਆ। ਮੇਰੀ ਕੋਈ ਔਕਾਤ ਨਹੀਂ ਸੀ, ਮੈਂ ਜੋ ਕੁਛ ਹਾਂ ਤੁਹਾਡੇ ਕਰਕੇ ਹਾਂ। ਤੇ ਯਕੀਨ ਮੰਨਿਓ, ਇਮਾਨਦਾਰੀ ਦੇ ਨਾਲ ਦਿਨ ਰਾਤ ਇੱਕ ਕਰਕੇ ਇਸ ਇਲਾਕੇ ਦੀ ਸੇਵਾ ਕਰਨਾ ਇੱਕ ਮਕਸਦ ਹੈ ਕਿ ਇਲਾਕੇ ਦਾ ਨਾਮ ਰੌਸ਼ਨ ਕਰ ਸਕੀਏ। ਤੇ ਤੁਹਾਡੇ ਸਭ ਦਾ ਪਿਆਰ ਹੀ ਮੇਰੀ ਤਾਕਤ ਹੈ। ਜੋ ਰੁਤਬਾ ਜੋ ਤੁਸੀਂ ਬਖਸ਼ਦੇ ਹੋ, ਉਹ ਤੁਹਾਡੇ ਉੱਤੇ ਹੀ ਜਿਹੜਾ ਹੈ ਲਾ ਰਿਹਾ ਤਾਂ ਕਿ ਇਸ ਇਲਾਕੇ 'ਚ ਸੁਧਾਰ ਹੋ ਸਕੇ। ਇੱਕ ਵਾਰੀ ਦੁਬਾਰਾ ਆਪ ਸਭ ਦਾ ਮੈਂ ਦੇਣਾ ਨਹੀਂ ਦੇ ਸਕਦਾ। ਤੁਸੀਂ ਸਭ ਨੇ ਆਪਣੇ ਪੁੱਤ ਨੂੰ ਬਹੁਤ ਕੁਝ ਦਿੱਤਾ। ਸਾਡੇ ਨਾਲ ਸਾਡੇ ਬਹੁਤ ਸਤਿਕਾਰਯੋਗ ਬਹੁਤ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਟਰੱਕ ਯੂਨੀਅਨ ਦੇ ਸਾਥੀ, ਸਾਡੇ ਚੇਅਰਮੈਨ ਸਾਹਿਬ ਮਿੱਕਰ ਸਿੰਘ ਡਾਡੀ ਜੀ, ਸਾਡੇ ਜਸਪਾਲ ਸਿੰਘ ਧਾਹਾਂ ਜੀ, ਪੰਮੂ ਬ੍ਰਹਮਪੁਰ ਜੀ, ਸਾਡੇ ਰੋਹਿਤ ਕਾਲੀਆ ਜੀ, ਬਹੁਤ ਸਾਡੀ ਸਾਰੀ ਜਿਹੜੀ ਟੀਮ ਹੈ, ਬਿੰਦਰਾ ਸਾਹਿਬ ਟਰੱਕ ਯੂਨੀਅਨ ਤੋਂ, ਸਾਡਾ ਸੋਹਣ ਵੀਰਾ, ਹੋਰ ਬਹੁਤ ਸਾਰੇ ਸਾਥੀ, ਇਧਰੋਂ ਸਾਡੇ ਸਾਰੇ ਆਸ-ਪਾਸ ਪਿੰਡਾਂ ਦੇ ਸਰਪੰਚ ਸਾਹਿਬਾਨ, ਪ੍ਰਿੰਸ ਵੀਰ, ਸਾਡੇ ਸਾਰੇ ਪਿੰਡਾਂ ਦੇ ਸਰਪੰਚ ਸਾਹਿਬ ਖੜੇ, ਮੇਘਰਾਜ ਕੌਸ਼ਲ ਜੀ, ਨਵਦੀਪ ਸ਼ਰਮਾ ਜੀ, ਸਾਡੇ ਬਹੁਤ ਸਤਿਕਾਰਯੋਗ ਮੈਡਮ, ਹੋਰ ਵੀ ਬਹੁਤ ਸਾਰੇ, ਸਾਰੀ ਟੀਮ, ਸਭ ਦਾ ਆਪ ਸਭ ਦੇ ਵੱਲੋਂ ਆਪ ਸਭ ਦਾ ਧੰਨਵਾਦ ਤੇ ਪਿਆਰ, ਇਹ ਮਾਣ ਸਤਿਕਾਰ ਦੇਣ ਦੇ ਲਈ। ਪ੍ਰਭੂ ਰਾਮ ਸਾਡੇ ਸਾਰਿਆਂ ਦੇ ਜੀਵਨ ਤੇ ਇਦਾਂ ਹੀ ਆਪਣੀ ਕਿਰਪਾ ਬਣਾਈ ਰੱਖਣ। ਅਸੀਂ ਜੀ ਹਰ ਸਾਲ ਇਹ ਰਾਵਣ ਫੂਕਦੇ ਹਾਂ, ਬੜਾ ਆਨੰਦ ਆਉਂਦਾ ਇਹਨੂੰ ਦੇਖ ਕੇ ਜਦੋਂ ਅਸੀਂ ਫੂਕਦੇ ਹਾਂ, ਪਰ ਇਹਦੇ ਪਿੱਛੇ ਜੋ ਅਸਲੀ ਮਕਸਦ ਹੈ ਉਹ ਇਹ ਹੈ ਕਿ ਜਦੋਂ ਆਪਾਂ ਰਾਵਣ ਨੂੰ ਅੱਗ ਲਾਉਂਦੇ ਹਾਂ, ਉਦੋਂ ਪ੍ਰਭੂ ਰਾਮ ਦੇ ਚਰਨਾਂ 'ਚ ਇਹ ਬੇਨਤੀ ਕਰੀਏ ਕਿ ਸਾਡੇ ਅੰਦਰ ਜੋ ਕਮੀਆਂ ਹੈ, ਚਾਹੇ ਉਹ ਹੰਕਾਰ ਰੂਪੀ ਕਮੀ ਹੈ, ਚਾਹੇ ਹੋਰ ਜੋ ਵੀ ਕਮੀਆਂ ਹੈ, ਅਸੀਂ ਉਹ ਵੀ ਖਤਮ ਕਰੀਏ।
ਔਰ ਨਾਲ ਹੀ ਰਜੇਸ਼ ਚੰਦਰ ਭੋਲਾ ਜੀ, ਜਸਪਾਲ ਕਪਿਲਾ ਜੀ, ਸਲਾਹਕਾਰ ਸਾਹਿਬ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਇਹ ਇਸ ਚੀਜ਼ ਦਾ ਪ੍ਰਤੀਕ ਹੈ ਜਦੋਂ ਆਪਾਂ ਰਾਵਣ ਨੂੰ ਫੂਕਦੇ ਹਾਂ।
ਨਾਲ ਸਾਡੇ ਬਹੁਤ ਪਿਆਰੇ ਵੀਰ ਸ਼ੈਂਟੀ ਭਾਜੀ, ਬਾਬਾ ਫਰੀਦ ਸਾਊਂਡ ਸਰਵਿਸ, ਔਰ ਨਾਲ ਸਾਡੇ ਪੰਕਜ ਭਾਜੀ ਹਿਮਾਚਲ ਪੁਲਿਸ ਵਾਲੇ, ਉਹ ਵੀ ਦੁਸ਼ਹਿਰੇ ਦੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਤਾਂ ਹਰ ਸਾਲ ਦੁਸ਼ਹਿਰੇ ਤੇ ਆਪਾਂ ਨੂੰ ਇਹ ਵੀ ਦੇਖਣਾ ਚਾਹੀਦਾ ਆਪਣੇ ਅੰਦਰ ਕਿ ਸਾਡੇ ਅੰਦਰ ਕੀ ਕਮੀ ਹੈ ਤੇ ਪ੍ਰਭੂ ਰਾਮ ਉਹ ਕਮੀਆਂ ਨੂੰ ਦੂਰ ਕਰਨ। ਇੱਕ ਵਾਰੀ ਦੁਬਾਰਾ ਲੱਕੀ ਕਪਿਲਾ ਜੀ ਨੂੰ, ਸਾਡੇ ਸਾਰੇ ਇਹਨਾਂ ਦੀ ਸਾਰੀ ਟੀਮ ਨੂੰ ਜੋ ਕਈ ਦਿਨਾਂ ਤੋਂ ਤੇ ਰੋਜ਼ ਮੈਨੂੰ ਇਹ ਵੀਡੀਓ ਭੇਜਦੇ ਸੀ, ਏਦਾਂ ਦੀ ਰਾਮਲੀਲਾ ਇਲਾਕੇ 'ਚ ਨਹੀਂ ਹੋਈ ਜਿੰਨੀ ਸ਼ਾਨਦਾਰ ਰਾਮਲੀਲਾ ਇਹਨਾਂ ਦੀ ਟੀਮ ਨੇ ਕੀਤੀ ਹੈ।
ਇੱਕ ਵਾਰੀ ਤਾੜੀਆਂ ਲਾ ਦਿਓ ਖੁੱਲ ਕੇ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਸਿੱਖਿਆ ਮੰਤਰੀ ਪੰਜਾਬ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਨਿੱਘੀ ਜੀ ਆਇਆਂ ਆਖਦੇ ਆ, ਹਾਰਦਿਕ ਧੰਨਵਾਦ ਕਰਦੇ ਆ ਕਿਉਂਕਿ
ਬਹੁਤ ਸਾਰੇ ਇੱਕ ਇੱਕ ਕਿਰਦਾਰ ਜਿਹਨੀ ਰਾਮਲੀਲਾ 'ਚ ਪਲੇ ਕੀਤਾ, ਸਾਰਿਆਂ ਨੂੰ ਦਿਲੋਂ ਸਲੂਟ ਜੀ। ਰੱਬ ਆਪ ਜੀ ਸਾਰਿਆਂ ਤੇ ਏਦਾਂ ਹੀ ਕਿਰਪਾ ਬਣਾਈ ਰੱਖੇ। ਬਹੁਤ ਬਹੁਤ ਧੰਨਵਾਦ।
ਔਰ ਨਾਲ ਸਾਡੇ ਐਸਐਚਓ ਸਾਹਿਬ।